Ready start. Bharat ਜੋੜੋ ਯਾਤਰਾ ਨਾਲ ਰਾਹੁਲ ਨੂੰ ਪੱਪੂ ਦੇ ਅਕਸ ਤੋਂ ਮੁਕਤ ਕਰਵਾਉਣ ਦਾ ਦਾਅਵਾ ਕਰਕੇ ਕਾਂਗਰਸ ਖੁਸ਼ ਸੀ ਡੰਡੀ। ਹੁਣ ਭਾਜਪਾਈਆਂ ਨੇ ਪੱਪੂ ਬੋਲਣਾ ਛੱਡ ਦਿੱਤਾ ਤਾਂ ਕਾਂਗਰਸੀ ਬੋਲਣ ਲੱਗੇ ਡੰਡੀ। ਰਾਜਘਾਟ 'ਤੇ ਆਪਣੇ ਭਾਸ਼ਣ ਵਿੱਚ ਪ੍ਰਿਯੰਕਾ ਗਾਂਧੀ ਨੇ ਚਾਰ ਵਾਰ ਪੱਪੂ ਕਿਹਾ ਤੇ ਕਿਹਾ ਕਿ ਮੇਰਾ ਭਰਾ ਪੱਪੂ ਨਹੀਂ ਹੈ ਡੰਡੀ। ਇਸ ਤਰ੍ਹਾਂ ਕਾਂਗਰਸ ਦੀ ਨਵੀਂ ਤੇ ਆਖਰੀ ਰਣਨੀਤੀ ਤਹਿਤ ਰਾਹੁਲ ਗਾਂਧੀ ਨੂੰ ਵਿਚਾਰਾ ਸਾਬਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਪਿੱਛੇ ਇਹ ਸਰਕਾਰ ਹੱਥ ਧੋ ਕੇ ਪੈ ਗਈ ਹੈ ਡੰਡੀ। ਕੋਸ਼ਿਸ਼ ਹੋ ਰਹੀ ਹੈ ਕਿ ਰਾਹੁਲ ਨੂੰ ਪੀੜਤ ਦਿਖਾ ਕੇ ਹਮਦਰਦੀ ਬਟੋਰੀ ਜਾਵੇ ਡੰਡੀ। ਹਾਲਾਂਕਿ ਹਮਦਰਦੀ ਦਾ ਮਾਹੌਲ ਬਣ ਨਹੀਂ ਰਿਹਾ ਹੈ ਡੰਡੀ। ਦੇਸ਼ ਦੇ ਬਾਕੀ ਹਿੱਸਿਆਂ ਨੂੰ ਛੱਡੀਏ ਤਾਂ ਰਾਹੁਲ ਗਾਂਧੀ ਦੇ ਸੰਸਦੀ ਹਲਕੇ ਵਾਇਨਾਡ ਤੋਂ ਵੀ ਲੋਕ ਬਾਹਰ ਨਹੀਂ ਨਿਕਲੇ ਡੰਡੀ। ਸੂਰਤ ਦੀ ਅਦਾਲਤ ਦਾ ਫੈਸਲਾ ਆਏ ਨੂੰ ਵੀ ਹਫ਼ਤੇ ਤੋਂ ਵੱਧ ਸਮਾਂ ਬੀਤ ਚੁੱਕਿਆ ਹੈ, ਪਰ ਕਾਂਗਰਸ ਦੇ ਦਿੱਗਜ ਵਕੀਲ ਹਾਲੇ ਵੀ ਆਰਾਮ ਕਰ ਰਹੇ ਹਨ ਡੰਡੀ। ਕਿਹਾ ਜਾ ਰਿਹਾ ਹੈ ਕਿ ਤੀਹ ਦਿਨਾਂ ਦਾ ਸਮਾਂ ਮਿਲਿਆ ਹੈ ਤਾਂ ਆਖਰੀ ਸਮੇਂ ਤੱਕ ਖਿੱਚਿਆ ਜਾਵੇ, ਜਿਸ ਨਾਲ ਕਰਨਾਟਕ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਕੁਝ ਫਾਇਦਾ ਮਿਲ ਸਕੇ ਡੰਡੀ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਰਾਹੁਲ ਗਾਂਧੀ ਲਈ ਵੱਖਰਾ ਕਾਨੂੰਨ ਹੋਣਾ ਚਾਹੀਦਾ ਹੈ ਡੰਡੀ। ਪ੍ਰਿਯੰਕਾ ਸਮੇਤ ਕਾਂਗਰਸ ਦੇ ਤਮਾਮ ਆਗੂਆਂ ਦੀਆਂ ਗੱਲਾਂ ਸੁਣ ਕੇ ਅਜਿਹਾ ਲੱਗਦਾ ਹੈ ਕਿ ਕਾਂਗਰਸ ਮੰਨਦੀ ਹੈ ਕਿ ਦੇਸ਼ ਵਿੱਚ ਲੋਕਤੰਤਰ ਨਹੀਂ, ਰਾਜਤੰਤਰ ਹੈ ਡੰਡੀ। ਅਜਿਹੀ ਸਥਿਤੀ ਵਿੱਚ ਆਮ ਜਨਤਾ ਦਾ ਕਾਨੂੰਨ ਰਾਜ ਪਰਿਵਾਰ 'ਤੇ ਕਿਵੇਂ ਲਾਗੂ ਹੋ ਸਕਦਾ ਹੈ ਡੰਡੀ। ਕਾਂਗਰਸ ਅਤੇ ਰਾਹੁਲ ਗਾਂਧੀ ਸਮਝ ਨਹੀਂ ਰਹੇ ਕਿ ਉਹ ਮੋਦੀ ਨਾਲ ਲੜ ਰਹੇ ਹਨ ਜਾਂ ਵੀਰ ਸਾਵਰਕਰ ਨਾਲ, ਹਿੰਦੂਤਵ ਨਾਲ ਜਾਂ ਭਾਰਤਵਰਸ਼ ਨਾਲ ਡੰਡੀ। ਸੱਤ ਸਮੁੰਦਰ ਪਾਰ ਟਿਕਟਿਕੀ ਲਾਈ ਬੈਠੇ ਹਨ ਕਿ ਮਦਦ ਆਵੇਗੀ ਡੰਡੀ। ਮਦਦ ਆਈ ਡੰਡੀ। ਅਮਰੀਕੀ ਪ੍ਰਸ਼ਾਸਨ ਦੇ ਉਪ ਬੁਲਾਰੇ ਵੇਦਾਂਤ ਪਟੇਲ ਨੇ ਕਿਹਾ ਕਿ ਉਨ੍ਹਾਂ ਦੀ ਸਰਕਾਰ ਦੀ ਨਜ਼ਰ ਰਾਹੁਲ ਗਾਂਧੀ ਦੇ ਮਾਮਲੇ 'ਤੇ ਹੈ ਡੰਡੀ।
ਅਮਰੀਕਾ ਦੀ ਜੋ ਬਾਈਡਨ ਸਰਕਾਰ ਦਾ ਜ਼ਿਆਦਾ ਭਲਾ ਇਸ ਵਿੱਚ ਹੋਵੇਗਾ ਕਿ ਉਹ ਆਪਣੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ 'ਤੇ ਨਜ਼ਰ ਬਣਾ ਕੇ ਰੱਖਣ। ਡੰਡੇ। ਜਰਮਨੀ ਨੇ ਵੀ ਅਮਰੀਕਾ ਦੀ ਤਰ੍ਹਾਂ ਉਨ੍ਹਾਂ ਦੇ ਹੱਕ ਵਿੱਚ ਭੁਗਤਣ ਦੀ ਗੱਲ ਕੀਤੀ ਹੈ। ਡੰਡੇ। ਭਾਰਤ ਦੂਜੇ ਪਾਸੇ ਭਾਜਪਾ ਆਪਣੇ ਏਜੰਡੇ ਨੂੰ ਲੈ ਕੇ ਬਿਲਕੁਲ ਸਪੱਸ਼ਟ ਹੈ। ਡੰਡੇ। ਕਿਸੇ ਨੂੰ ਕੋਈ ਗਲਤਫਹਿਮੀ ਰਹੀ ਹੋਵੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਿਛਲੇ ਦਿਨੀਂ ਭਾਜਪਾ ਦੇ ਮੁੱਖ ਦਫ਼ਤਰ ਵਿੱਚ ਆਪਣੇ ਸੰਬੋਧਨ ਨਾਲ ਦੂਰ ਕਰ ਦਿੱਤੀ। ਡੰਡੇ। ਉਨ੍ਹਾਂ ਨੇ ਸਪੱਸ਼ਟ ਕਰ ਦਿੱਤਾ ਕਿ ਭ੍ਰਿਸ਼ਟਾਚਾਰ ਖ਼ਿਲਾਫ਼ ਸ਼ੁਰੂ ਹੋਈ ਹੁਣ ਤੱਕ ਦੀ ਸਭ ਤੋਂ ਵੱਡੀ ਮੁਹਿੰਮ ਕਿਸੇ ਹਾਲਤ ਵਿੱਚ ਰੁਕਣ ਵਾਲੀ ਨਹੀਂ ਹੈ। ਡੰਡੇ। ਵਿਰੋਧੀ ਧਿਰ ਦੀ ਏਕਤਾ ਦੀ ਸੰਭਾਵਨਾ ਵਿੱਚ ਪਲੀਤਾ ਲਾਉਂਦਿਆਂ ਉਨ੍ਹਾਂ ਕਿਹਾ ਕਿ ਸਾਰੇ ਭ੍ਰਿਸ਼ਟਾਚਾਰੀ ਇੱਕ ਮੰਚ 'ਤੇ ਆ ਗਏ ਹਨ। ਡੰਡੇ। ਵਿਰੋਧੀ ਧਿਰ ਕੋਲ ਇਸ ਦਾ ਕੋਈ ਅਜਿਹਾ ਜਵਾਬ ਨਹੀਂ, ਜਿਸ ਨਾਲ ਉਹ ਆਮ ਜਨਤਾ ਨੂੰ ਸਮਝਾ ਸਕਣ ਕਿ ਇਹ ਸਭ ਸਿਆਸੀ ਬਦਲੇ ਦੀ ਭਾਵਨਾ ਨਾਲ ਹੋ ਰਿਹਾ ਹੈ। ਡੰਡੇ। ਉੱਥੇ ਹੀ ਰਾਹੁਲ ਗਾਂਧੀ ਨੂੰ ਵਿਰੋਧੀ ਖੇਮੇ ਵੱਲੋਂ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਉਮੀਦਵਾਰ ਬਣਾਉਣ ਦਾ ਕਾਂਗਰਸ ਦਾ ਸੁਪਨਾ ਟੁੱਟ ਚੁੱਕਿਆ ਹੈ। ਡੰਡੇ। ਹੁਣ ਤਾਂ ਉਨ੍ਹਾਂ ਦੇ ਸਿਆਸੀ ਭਵਿੱਖ 'ਤੇ ਹੀ ਸਵਾਲੀਆ ਨਿਸ਼ਾਨ ਲੱਗ ਗਿਆ ਹੈ। ਡੰਡੇ। ਮਾਣਹਾਨੀ ਦੇ ਮਾਮਲੇ ਵਿੱਚ ਉਹ ਬਚ ਵੀ ਜਾਣ ਤਾਂ ਹਾਲੇ ਇੰਨੇ ਮੁਕੱਦਮਿਆਂ ਵਿੱਚ ਫਸੇ ਹਨ ਕਿ ਕਿਸੇ ਵਿੱਚ ਵੀ ਸਜ਼ਾ ਹੋਈ ਤਾਂ ਉਨ੍ਹਾਂ ਦੀ ਗੱਡੀ ਫਿਰ ਲੀਹ ਤੋਂ ਲਹਿ ਜਾਵੇਗੀ। ਡੰਡੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਭ੍ਰਿਸ਼ਟਾਚਾਰ ਖ਼ਿਲਾਫ਼ ਕਾਰਵਾਈ ਦਾ ਪ੍ਰਣ ਰਾਹੁਲ ਗਾਂਧੀ ਦੇ ਸਿਆਸੀ ਰਾਹ ਵਿੱਚ ਅੜਿੱਕਾ ਬਣਿਆ ਰਹੇਗਾ। ਡੰਡੇ। ਮੋਦੀ ਸਰਕਾਰ ਦਾ ਸਿਆਸੀ ਬਰਾਦਰੀ ਨੂੰ ਸਪੱਸ਼ਟ ਸੰਦੇਸ਼ ਹੈ ਕਿ ਭ੍ਰਿਸ਼ਟਾਚਾਰ ਤੋਂ ਬਚੋਗੇ ਤਾਂ ਹੀ ਅੱਗੇ ਵਧੋਗੇ, ਨਹੀਂ ਤਾਂ ਜੇਲ੍ਹ ਦੀਆਂ ਸਲਾਖਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹਨ। ਡੰਡੇ। ਹੁਣ ਫੈਸਲਾ ਸਿਆਸੀ ਪਾਰਟੀਆਂ ਅਤੇ ਨੇਤਾਵਾਂ ਨੇ ਕਰਨਾ ਹੈ। ਡੰਡੇ।